ਸ਼ਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ, ਰਾਖੋ ਸ਼ਰਨਾਈ, ਰਾਖੋ ਸ਼ਰਨਾਈ, ਰਾਖੋ ਸ਼ਰਨਾਈ, ਰਾਖੋ ਸ਼ਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ, ਗੁਰ ਰਾਮਦਾਸ। ਕੋਟੇ ਨਾਮ ਹਰਿ ਕੇ ਲਾਗੇ ਕਰੇ ਸੱਚੀ ਬਾਣੀ। ਸੰਤ ਸਾਜਨ ਪਏ ਜਾਂਦੇ ਪੂਰੇ ਗੁਰ ਤੇ ਜਾਣੀ। ਤੁਮ ਤੇ ਪੁਨੀਤ ਕੈਸੇ ਪੁਨੀਤ ਸਤਿਗੁਰ।
ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸੋ ਕਹੋ ਟਲ ਗੁਰ ਸੇਵੀਐ ਐਨ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਜੈਤਸਰੀ ਮਹਿਲਾ ਪੰਜਵਾਂ ਵਾਰ ਸ਼ਲੋਕਾਂ ਨਾਲ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਆਦਿ ਪੂਰਨ ਮਧ ਪੂਰਨ ਅੰਤ ਪੂਰਨ ਪਰਮੇਸ਼ਰ, ਸਿਮਰੰਤ ਸੰਤ ਸਰਬੱਤਰ ਰਮਣੰ, ਨਾਨਕ ਅਗਨਾਸਨ ਜਗਦੀਸ਼ਰੈ। ਆਦਿ ਪੂਰਨ ਮਧ ਪੂਰਨ ਅੰਤ ਪੂਰਨ ਪਰਮੇਸ਼ਰੈ, ਸਿਮਰੰਤ ਸੰਤ ਸਰਬੱਤਰ ਰਮਣੰ, ਨਾਨਕ ਅਗਨਾਸਨ ਜਗਦੀਸ਼ਵਰੈ। ਪੇਖਨ ਸੁਨਨ ਸੁਨਾਵਣੋ ਮਨ ਮੈਂ ਦ੍ਰਿੜੀਐ ਸਾਚ, ਪੂਰ ਰਹਿਓ ਸਰਬੱਤਰ ਮੈਂ ਨਾਨਕ ਹਰ ਰੰਗ ਰਾਚ। ਪਉੜੀ। ਹਰਿ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ। ਕਰਨ ਕਾਰਨ ਸਮਰੱਥ ਪ੍ਰਭ, ਜੋ ਕਰੇ ਸੋ ਹੋਈ। ਖਿਨ ਮੈਂ ਥਾਪ ਉਥਾਪਦਾ, ਤਿਸ ਬਿਨ ਨਹੀਂ ਕੋਈ। ਖੰਡ ਬ੍ਰਹਮੰਡ ਪਾਤਾਲ ਦੀਪ, ਰਵਿਆ ਸਭ ਲੋਈ। ਜਿਸ ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਈ। ਖੰਡ ਬ੍ਰਹਮੰਡ ਪਾਤਾਲ ਦੀਪ, ਰਵਿਆ ਸਭ ਲੋਈ। ਜਿਸ ਆਪ ਬੁਝਾਏ ਸੋ ਬੁਝਸੀ, ਨਿਰਮਲ ਜਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਮਾਈ ਭਾਈ, ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਆਂ ਸੰਗਤਾਂ, ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਮੁੱਖ ਵਾਕ ਵੱਲ ਧਿਆਨ ਦਈਏ, ਜੋ ਅੱਜ ਸਾਨੂੰ ਮੁੱਖ ਵਾਕ ਦੇ ਵਿੱਚ ਜੋ ਉਪਦੇਸ਼ ਦਿੱਤਾ ਹੈ, ਉਸ ਨੂੰ ਸਰਵਣ ਕਰਨ ਦਾ ਯਤਨ ਕਰੀਏ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਨੇ ਜੋ ਅਕਾਲ ਪੁਰਖ ਪਰਮਾਤਮਾ ਦੇ ਜਿਹੜੇ ਵੱਖਰੇ ਵੱਖਰੇ ਨਾਮ ਰੱਖੇ ਆਪੋ ਆਪਣੇ ਧਰਮ ਵਾਲਿਆਂ ਨੇ, ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਉਹਦੇ ਅੱਗੇ ਏਕਾ ਲਾ ਕੇ ਤੇ ਇਹ ਗੱਲ ਸਪਸ਼ਟ ਕਰਤੀ ਕਿ ਉਹ ਇੱਕ ਪਰਮਾਤਮਾ ਸਰਵ ਵਿਆਪਕ ਇੱਕ ਹੈ। ਇਹ ਜਪਜੀ ਸਾਹਿਬ ਦੇ ਵਿੱਚ ਸ਼ਲੋਕ ਦੇ ਵਿੱਚ ਸਤਿਗੁਰੂ ਜੀ ਨੇ ਉਹਦੇ ਬਾਰੇ ਦੱਸਿਆ, ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤਿੰਨਾਂ ਸਮਿਆਂ ਦੀ ਗੱਲ ਕੀਤੀ। ਸਤਿਗੁਰੂ ਜੀ ਕਹਿੰਦੇ ਨੇ ਸੰਸਾਰ ਦਾ ਮੁੱਢ ਜਿਹੜਾ ਹੈ ਉਹ ਪਰਮਾਤਮਾ ਹੈ। ਤੇ ਆਦਿ ਸੱਚ, ਫਿਰ ਜਦੋਂ ਸ੍ਰਿਸ਼ਟੀ ਰਚੀ ਤੇ ਫਿਰ ਸਮਾਂ ਤੇ ਯੁੱਗ ਬਣੇ, ਉਹਨੇ ਬਣਾਏ, ਉਹ ਯੁੱਗ ਬਣਨ ਤੋਂ, ਸਮੇਂ ਬਣਨ ਤੋਂ ਵੀ ਉਹ ਪਹਿਲਾਂ ਸੀ। ਸਤਿਗੁਰੂ ਜੀ ਕਹਿੰਦੇ ਨੇ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ। ਹੁਣ ਵਰਤਮਾਨ ਦੇ ਵਿੱਚ ਵੀ ਉਹ ਹੈ, ਨਾਨਕ ਹੋਸੀ ਭੀ ਸੱਚ। ਤੇ ਜਦੋਂ ਇਹ ਸੰਸਾਰ ਨਹੀਂ ਹੋਊਗਾ ਤੇ ਫਿਰ ਵੀ ਉਹਨੇ ਰਹਿਣਾ। ਤੇ ਉਹਦੀ ਹੀ ਪੰਜਵੇਂ ਪਾਤਸ਼ਾਹ ਨੇ ਅੱਜ ਵਾਲੇ ਸ਼ਬਦ ਦੇ ਵਿੱਚ ਫਿਰ ਮੁੜ ਕੇ ਦੁਹਰਾਇਆ ਗਿਆ ਹੈ। ਇਹਦੇ ਵਿੱਚ ਇੱਕ ਮੱਧ ਲਫ਼ਜ਼ ਆਉਂਦਾ, ਉਹਦੇ ਕਰਕੇ ਅਸੀਂ ਸਿੱਖ ਧਰਮ ਦੇ ਵਿੱਚ ਜੋ ਸਹਿਜ ਪਾਠ ਹੋਵੇ ਜਾਂ ਅਖੰਡ ਪਾਠ ਹੋਵੇ ਤੇ ਉਹ ਮੱਧ ਦੀ ਅਰਦਾਸ ਮਸ਼ਹੂਰ ਹੈ ਤੇ ਲੋਕ ਕਰਦੇ ਨੇ। ਅਸਲ ਵਿੱਚ ਬਾਣੀ ਪੜ੍ਹ ਕੇ, ਪੜ੍ਹਦਿਆਂ ਭਾਵੇਂ ਰੋਜ਼ ਅਰਦਾਸ ਕਰੀਏ, ਜੇ ਅੱਧ ਤੱਕ ਬਾਣੀ ਪੜ੍ਹੀ ਗਈ ਹੈ ਤੇ ਜਿਵੇਂ ਅਖੰਡ ਪਾਠ ਸਾਹਿਬ ਰੱਖਿਆ ਜਾਂਦਾ, ਸਵੇਰੇ ਦੇਗ ਬਣਾਈ ਜਾਂਦੀ, ਜੇ ਸ਼ਾਮਾਂ ਤੱਕ ਸਮਾਪਤ ਹੋ ਜਾਵੇ, ਰਾਤ ਨੂੰ ਦੇਗ ਬਣੇ, ਫਿਰ ਵੀ ਅਰਦਾਸ ਕੀਤੀ ਜਾ ਸਕਦੀ ਹੈ, ਸੰਗਤ ਜੇ ਆਉਂਦੀ ਆ ਤੇ ਉਹਦੇ ਵਿੱਚ ਕੋਈ ਬੁਰਾਈ ਨਹੀਂ। ਅਗਲੇ ਦਿਨ ਇਸ ਕਰਕੇ ਬਣਾਈ ਦੀ ਆ ਕਿ ਪਹਿਲੀ ਦੇਗ ਖਤਮ ਹੋ ਜਾਂਦੀ ਹੈ ਤੇ ਦੇਗ ਬਣਾ ਕੇ ਤੇ ਫਿਰ ਪਰਮਾਤਮਾ ਅੱਗੇ, ਗੁਰੂ ਅੱਗੇ ਅਰਦਾਸ ਕਰੀਦੀ ਕਿ ਹੁਣ ਤੱਕ ਜਿਹੜੀ ਬਾਣੀ ਪੜ੍ਹੀ ਹੈ ਤੇ ਉਹਦੇ ਵਿੱਚ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਅੱਗੋਂ ਵਾਸਤੇ ਰਹਿੰਦੀ ਬਾਣੀ ਤੇ ਵੀ ਮਿਹਰ ਭਰਾ ਹੱਥ ਰੱਖ ਕੇ ਸਿਰੇ ਚਾੜ੍ਹਨ ਦੀ ਇਹ ਕਿਰਪਾਲਤਾ ਕਰਨੀ। ਉਹਦੇ ਵਿੱਚ ਮੱਧ ਲਫ਼ਜ਼ ਨਹੀਂ ਵਰਤਣਾ ਚਾਹੀਦਾ, ਕਿਉਂਕਿ ਮੱਧ ਜਿਹੜਾ ਚੌਦਾਂ ਸੌ ਤੀਹ ਸਫੇ ਨੇ ਤੇ ਉਹ ਪੰਦਰਾਂ 'ਤੇ ਆਉਂਦਾ, ਤੇ ਇਸ ਮੱਧ ਦਾ ਅਰਥ ਅੱਧ ਵਿੱਚ ਦਾ ਨਹੀਂ ਹੈ। ਹੁਣ ਇਹਨੂੰ ਅਸੀਂ ਵਿਚਾਰਾਂਗੇ, ਥੋੜ੍ਹਾ ਧਿਆਨ ਦਿਓ, ਇਹ ਧਿਆਨ ਦੇਣ ਵਾਲੀ ਗੱਲ ਆ। ਤੇ ਇਹਦੇ ਵਿੱਚ ਵਿਸਰਾਮ ਆ, ਪਹਿਲੀਆਂ ਪੰਕਤ ਜਿਹੜੇ ਨੇ ਉਹ ਕੋਲ ਧਿਆਨ ਦਿਓ। ਜੈਤਸਰੀ, ਇੱਥੇ ਰੁਕਣਾ। ਜੈਤਸਰੀ ਰਾਗ ਆ ਤੇ ਬਾਣੀ ਕਹਿੰਦੀ ਆ ਮਹਿਲਾ ਪੰਜਵਾਂ। ਇਹ ਦੋਹੀਂ ਦੂਜਾ ਦੂਜਾ ਹੈਗਾ ਠਹਿਰਾਓ। ਫਿਰ ਵਾਰ, ਇਹ ਜਿਹੜੀ ਬਾਣੀ ਆ ਨਾ, ਇਹ ਵਾਰ ਆ, ਇਹ ਇਹਦੇ ਵਿੱਚ ਸ਼ਲੋਕ ਨੇ ਦੋ ਤੇ ਇੱਕ ਪੌੜੀ। ਉਹਨੂੰ ਜਿਹੜੀਆਂ ਪੌੜੀਆਂ ਨੇ ਗੁਰੂ ਗ੍ਰੰਥ ਸਾਹਿਬ 'ਚ ਬਾਈ ਵਾਰਾਂ ਨੇ ਤੇ ਉਹਨਾਂ ਵਿੱਚੋਂ ਇਹ ਵਾਰ ਹੈ, ਫਿਰ ਇੱਥੇ ਰੁਕਣਾ। ਫਿਰ ਇਹ ਜਿਹੜੀ ਵਾਰ ਆ ਇਹ ਸ਼ਲੋਕਾਂ ਨਾਲ, ਸ਼ਲੋਕਾਂ ਸਮੇਤ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਨੇ ਇਹ ਸਾਰੀ ਜਿਹੜੀ ਵਾਰ ਉਚਾਰੀ ਆ। ਬਾਕੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੀਆਂ ਵਾਰਾਂ ਨੇ, ਇੱਕੀ ਵਾਰਾਂ ਨੇ, ਉਹਦੇ ਵਿੱਚੋਂ ਦੋ ਵਾਰਾਂ ਤਾਂ ਪੌੜੀਆਂ ਨੇ ਜਿਹੜੀਆਂ, ਇੱਕ ਸੱਤੇ ਤੇ ਬਲਵੰਡ ਦੀ ਤੇ ਇੱਕ ਬਸੰਤ ਦੀ ਵਾਰ, ਤੇ ਬਾਕੀ ਦੇ ਵਿੱਚ ਸ਼ਲੋਕ ਜਿਹੜੇ ਨੇ ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਹਿਬ ਜੀ ਨੇ ਉਹਨਾਂ ਪੌੜੀਆਂ ਦੇ ਨਾਲ ਲਾਏ ਉਦੋਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੀੜ ਤਿਆਰ ਕੀਤੀ। ਪਰ ਇਹ ਜਿਹੜੀ ਵਾਰ ਆ ਇਹ ਸਾਰੀ ਦੀ ਸਾਰੀ ਸ਼ਲੋਕਾਂ ਦੇ ਨਾਲ ਉਚਾਰੀ ਗਈ ਆ, ਤੇ ਇਹਦੇ ਵਿੱਚ ਦੋ ਸ਼ਲੋਕ ਨੇ ਤੇ ਇੱਕ ਪੌੜੀ ਆ। ਤੇ ਪਹਿਲੇ ਸ਼ਲੋਕ ਸੰਸਕ੍ਰਿਤ ਦੇ ਵਿੱਚ ਆ ਤੇ ਦੂਜਾ ਜਿਹੜਾ ਸ਼ਲੋਕ ਹੈ, ਗੱਲ ਉਹੀ ਕਹੀ ਗਈ ਆ ਪਰਮਾਤਮਾ ਦੀ। ਦੂਜੇ ਸ਼ਲੋਕ ਜਿਹੜਾ ਹੈ ਲਹਿੰਦੀ ਬੋਲੀ 'ਚ ਆ, ਜਿਹੜੀ ਪੌੜੀ ਆ ਉਹ ਠੇਠ ਪੰਜਾਬੀ 'ਚ ਆ। ਇੱਕ ਗੱਲ ਨੂੰ ਤਿੰਨਾਂ ਬੋਲੀਆਂ ਦੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਸਮਝਾਇਆ। ਤੇ ਹੁਣ ਅਸੀਂ ਸ਼ੁਰੂ ਕਰਦੇ ਹਾਂ ਆਦਿ ਪੂਰਨ।
ਉਹ ਪਹਿਲਾਂ ਵੀ ਜਦੋਂ ਸਾਰਿਆਂ ਦਾ ਮੁੱਢ ਹੈ ਤੇ ਪੂਰਨ ਹੈ, ਉਹਦੇ ਵਿੱਚ ਕੋਈ ਕਮੀ ਨਹੀਂ। ਮੱਧ ਪੂਰਨ ਵਰਤਮਾਨ, ਹੁਣ ਵੀ ਇਸ ਵੇਲੇ ਪੂਰਨ ਹੈ। ਅੰਤ ਪੂਰਨ ਪਰਮੇਸ਼ਰ। ਇਹ ਪਰਮੇਸ਼ਰ ਦੀ ਗੱਲ ਚੱਲ ਰਹੀ ਆ। ਉਹ ਪਹਿਲਾਂ ਵੀ ਸੀ, ਹੁਣ ਵਰਤਮਾਨ ਮੱਧ ਵਿੱਚ ਵੀ, ਤੇ ਅੰਤ ਜਦੋਂ ਹੋ ਜਾਵੇਗਾ ਸ੍ਰਿਸ਼ਟੀ ਦਾ, ਉਦੋਂ ਵੀ ਉਹ ਸਰਵ ਵਿਆਪਕ ਪੂਰਨ ਹੀ ਰਹੇਗਾ। ਇਹ ਸਤਿਗੁਰੂ ਜੀ ਕਹਿੰਦੇ ਨੇ ਸਿਮਰੰਤ ਸੰਤ। ਉਸ ਪਰਮਾਤਮਾ ਪਹਿਲਾਂ ਤੇ ਕਲੀਅਰ ਕਰ ਲਿਆ ਵੀ ਸਿਮਰਨਾ ਕਿਹਨੂੰ ਆ, ਜਿਹੜਾ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ ਤੇ ਸਭ ਤੋਂ ਪਹਿਲਾਂ ਵੀ, ਹੁਣ ਵੀ ਤੇ ਅੱਗੇ ਵੀ, ਤੇ ਬਾਕੀ ਸਭ ਕੁਝ ਦ੍ਰਿਸ਼ਟਮਾਨ ਮਿਥੇਨਾ ਨਾਸਵੰਤ ਹੈ। ਤੇ ਸਿਮਰੰਤ ਸੰਤ, ਤੇ ਸੰਤ ਦੇ ਅਰਥ ਗੁਰੂ ਗ੍ਰੰਥ ਸਾਹਿਬ ਦੇ ਬਹੁਤੀ ਵਾਰਾਂ ਗੁਰੂ ਵਾਸਤੇ ਆਏ ਆ ਤੇ ਕਿਤੇ ਕਿਤੇ ਸੰਤ ਵਾਸਤੇ ਆਏ ਆ, ਜਿਹਦੇ ਵਿੱਚ ਉਹ ਗੁਣ ਹੋਣ ਜਿਹੜੇ ਗੁਰੂ ਵਿੱਚ ਹੋਣ, ਤੇ ਬਾਕੀ ਸੰਗਤ ਵਾਸਤੇ ਵੀ ਆਏ ਆ ਇੱਥੇ।